ਖੁਸ਼ ਆ ਹੋ ਗਿਆ ਹੋਵੇਗਾ, ਵਧੀਆ ਤੁਹਾਡੇ ਪੋਟਾਸ਼ ਨਿਕਲਿਆ ਯਾਰ, ਨਜ਼ਾਰਾ ਆ ਗਿਆ ਹੋਊਗਾ, ਹੁਣ ਤਾਂ ਸਰਕਾਰ ਲਈ ਜ਼ਮੀਨਾਂ ਤੇ ਵਾਧੂ ਪੈਸੇ ਬਣ ਜਾਣਗੇ।
ਸਾਡਾ ਤੇ ਬੇੜਾ ਹੀ ਗਰਕ ਕਰ ਦਿੱਤਾ ਸਰਕਾਰ ਨੇ। ਅਸੀਂ ਤਾਂ ਕਿਸੇ ਜੋਗੇ ਨਹੀਂ ਰਹੇ। ਪਹਿਲਾਂ ਪਾਕਿਸਤਾਨ ਚੋਂ ਆਏ ਆ, ਤਿੰਨ ਪੀੜ੍ਹੀਆਂ ਸਾਡੀਆਂ ਇਹ ਫੌਜੀਆਂ ਨੂੰ ਅਲਾਟ ਆ ਪਿੰਡ। ਸਾਰਾ ਸੱਤਿਆਨਾਸ਼ ਇਹਨਾਂ ਨੇ ਕਰਤਾ। ਪਹਿਲਾਂ ਝੋਨੇ ਤੇ ਬਰਬਾਦੀ ਇਹਨਾਂ ਕੀਤੀ, ਹੁਣ ਜਿਹੜੀ ਆ ਇਹ ਪੋਟਾਸ਼ ਦੀ ਕਰ ਰਹੇ ਆ। ਇਹ ਗੌਰਮੈਂਟ ਜਾਣ ਬੁੱਝ ਕੇ ਧੱਕਾ ਕਰ ਰਹੀ ਹੈ। ਅਸੀਂ ਆਪਣੀਆਂ ਜ਼ਮੀਨਾਂ ਨਹੀਂ ਛੱਡਣੀਆਂ ਚਾਹੁੰਦੇ।
ਨਹੀਂ, ਜਦੋਂ ਤੁਹਾਨੂੰ ਰੇਟ ਹੀ ਮਿਲ ਜੂ ਬਾਈ, ਹੁਣ ਕਿੰਨੇ ਰੁਪਏ ਮੰਗਦੇ ਤੁਸੀਂ?
ਅਸੀਂ ਕੁਛ ਵੀ ਨਹੀਂ ਮੰਗਦੇ। ਅਸੀਂ ਆਨੇ ਆ ਵੀ ਅਸੀਂ ਜ਼ਮੀਨ ਨਾ ਅੱਜ ਛੱਡੀਏ, ਨਾ ਅਸੀਂ ਕੱਲ੍ਹ ਛੱਡੀਏ, ਅਸੀਂ ਅੱਗੇ ਕਿੱਥੇ ਜਾਣਾ? ਆਪਣਾ ਘਰ ਬਰਬਾਦ ਕਰਕੇ ਅਸੀਂ ਅੱਗੇ ਨੂੰ ਤੁਰ ਪਾਂਗੇ, ਭਾਵੇਂ ਕਰੋੜਾਂ ਰੁਪਈਆ ਮਿਲ ਜੇ ਸਾਨੂੰ, ਅਸੀਂ ਇਹ ਜ਼ਮੀਨ ਨਹੀਂ ਛੱਡਾਂਗੇ।
ਸਰਕਾਰ ਤੁਹਾਡੇ ਤੋਂ ਜ਼ਮੀਨਾਂ ਲੈ ਕੇ ਪੋਟਾਸ਼ ਕੱਢ ਲੇ ਜਾਂ ਕੀ ਚਾਹੁੰਦੇ ਹੋ?
ਨਹੀਂ ਜੀ, ਧੱਕੇ ਨਾਲ ਤਾਂ ਕੁਝ ਵੀ ਕਰ ਸਕਦੀ ਹੈ ਸਰਕਾਰ, ਧੱਕੇ ਨਾਲ ਕੁਝ ਮਰਜ਼ੀ ਕਰੀ ਜਾਵੇ, ਪਰ ਅਸੀਂ ਨਾ ਹੀ ਸਾਡੇ ਬੱਚੇ ਚਾਹੁੰਦੇ ਨੇ, ਨਾ ਹੀ ਸਾਡੇ ਬਜ਼ੁਰਗ ਚਾਹੁੰਦੇ ਨੇ ਵੀ ਅਸੀਂ ਇੱਥੋਂ ਉੱਠ ਕੇ, ਪਹਿਲਾਂ ਉੱਥੋਂ ਉੱਠ ਕੇ ਇੱਥੇ ਆਏ, ਇੱਥੋਂ ਉੱਠ ਕੇ ਹੁਣ ਕਿਤੇ ਹੋਰ ਜਾਈਏ। ਫਿਰ ਤਾਂ ਸਾਡੀਆਂ ਲਾਸ਼ਾਂ ਹੀ ਹੈ ਜੀ, ਸਾਡੀਆਂ ਲਾਸ਼ਾਂ ਤੋਂ ਕਿਤੇ ਮਰਜ਼ੀ ਸਾਨੂੰ।
ਇਹਦੇ ਨਾਲੋਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਸਾਨੂੰ ਇਸ ਗੌਰਮੈਂਟ ਨੇ ਤਾਂ ਬਰਬਾਦ ਕਰਕੇ ਰੱਖ ਦਿੱਤਾ। ਗੌਰਮੈਂਟ ਕਿਉਂ ਨਹੀਂ ਉਹਦੇ ਤੇ ਐਕਸ਼ਨ ਲੈਂਦੀ?
ਚਲੋ ਇਹ ਤਾਂ ਅੱਡ ਮੁੱਦਾ ਬਾਈ ਮੁੱਦਾ, ਜੇਕਰ ਮੈਂ ਤੁਹਾਡੀ ਗੱਲ ਕਰਾਂ, ਜੇ ਮੰਨ ਲਓ ਇਹ ਤੁਹਾਨੂੰ ਇਦਾਂ ਨਹੀਂ ਆਉਂਦਾ ਦਿਮਾਗ 'ਚ ਵੀ ਯਾਰ ਚਲੋ ਜੇ ਜ਼ਮੀਨ ਵੇਚੀ ਚੰਡੀਗੜ੍ਹ ਫਲੈਟ ਫਲੂਟ ਲੈ ਲਾਂਗੇ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਅਸੀਂ ਤਾਂ ਖੇਤੀ ਨਾਲ ਜੁੜੇ ਆ ਤੇ ਖੇਤੀ ਨਾਲ ਹੀ ਜੁੜੇ ਰਵਾਂਗੇ। ਸਾਨੂੰ ਹੋਰ ਧੰਦਾ ਹੀ ਕੋਈ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਪਹੁੰਚਿਆ ਉਹਨਾਂ ਪਿੰਡਾਂ ਦੇ ਵਿੱਚ, ਮੁਕਤਸਰ ਦਿਆਂ ਦੇ ਵਿੱਚ, ਜਿਹੜੇ ਆਪਾਂ ਅੱਗੇ ਜਿਹਨਾਂ ਚੋਂ ਪੋਟਾਸ਼ ਨਿਕਲਿਆ। ਅੱਜ ਨੌਜਵਾਨ ਨੇ ਲਗਭਗ ਇਹ ਖੇਤੀ ਕਰਦੇ ਨੇ, ਠੀਕ ਆ। ਇਹ ਕੀ ਸੋਚਦੇ ਨੇ, ਜਿਵੇਂ ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਬਜ਼ੁਰਗ ਦਿਖਾਇਆ, ਕਿਉਂਕਿ ਬਜ਼ੁਰਗਾਂ ਨੂੰ ਮੋਹ ਹੁੰਦਾ। ਹੋ ਸਕਦਾ ਇਹ ਜਿਹੜੇ ਹੈਗਾ ਨੌਜਵਾਨ ਅੱਕੇ ਪਏ ਹੋਣ ਵੀ ਰੇਟ ਤਾਂ ਆਉਂਦਾ ਨਹੀਂ, ਝੋਨਾ ਕੋਈ ਚੱਕਦਾ ਨਹੀਂ ਯਾਰ, ਉਹਦੇ ਨਾਲ ਚੰਗਾ ਪਰੇ ਜੇ ਸਰਕਾਰ ਲੈ ਜੇ ਤਾਂ ਜ਼ਿਆਦਾ ਵਧੀਆ ਹੈ ਨਾ। ਮੇਰੇ ਨਾਲ ਦੋ ਨੌਜਵਾਨ ਨੇ ਬਾਈ, ਸਤਿ ਸ਼੍ਰੀ ਅਕਾਲ ਦੋਨਾਂ ਨੂੰ। ਤੁਹਾਡਾ ਨਾਮ ਕੀ ਹੈ ਤੇ ਕਿਹੜਾ ਪਿੰਡ ਆ ਬਾਈ?
ਯਾਦਵਿੰਦਰ ਸਿੰਘ ਨਾਮ ਹੈ ਜੀ, ਪਿੰਡ ਕੱਟਿਆਂ ਵਾਲੀ ਜੀ।
ਤੇ ਆਪਣਾ ਕਿਹੜਾ ਪਿੰਡ ਤੇ ਨਾਮ ਕੀ ਹੈ ਬਾਈ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਪਿੰਡ ਕਬਰਵਾਲਾ।
ਤੇ ਢਾਣੀ?
ਢਾਣੀ ਨੰਬਰਦਾਰਾਂ ਦੀ।
ਢਾਣੀ ਨੰਬਰਦਾਰ। ਇਹ ਮੁੰਡਾ ਨੰਬਰਦਾਰ ਆ। ਨੰਬਰਦਾਰਾਂ ਨੂੰ ਹਮੇਸ਼ਾ ਹੀ ਕਿਉਂਕਿ ਜਿਹੜੇ ਇਹਦੇ 'ਚ ਰੱਖੇ ਜਾਂਦਾ, ਖਾਸ ਕਰਕੇ ਪਿੰਡ 'ਚ ਨੰਬਰਦਾਰ ਤੋਂ ਬਿਨਾਂ ਕੰਮ ਨਹੀਂ ਚੱਲਦਾ। ਨੰਬਰਦਾਰਾ, ਮੈਨੂੰ ਆ ਦੱਸ ਵੀ ਖੁਸ਼ ਆ ਹੋ ਗਿਆ ਹੋਵੇਗਾ, ਵਧੀਆ ਤੁਹਾਡੇ ਪੋਟਾਸ਼ ਨਿਕਲਿਆ ਯਾਰ, ਨਜ਼ਾਰਾ ਆ ਗਿਆ ਹੋਊਗਾ, ਹੁਣ ਤਾਂ ਸਰਕਾਰ ਲਈ ਜ਼ਮੀਨਾਂ ਤੇ ਵਾਧੂ ਪੈਸੇ ਬਣ ਜਾਣਗੇ।
ਸਾਡਾ ਤੇ ਬੇੜਾ ਹੀ ਗਰਕ ਕਰ ਦਿੱਤਾ ਸਰਕਾਰ ਨੇ। ਅਸੀਂ ਤਾਂ ਕਿਸੇ ਜੋਗੇ ਨਹੀਂ ਰਹੇ। ਪਹਿਲਾਂ ਪਾਕਿਸਤਾਨ ਚੋਂ ਆਏ ਆ, ਤਿੰਨ ਪੀੜ੍ਹੀਆਂ ਸਾਡੀਆਂ ਇਹ ਫੌਜੀਆਂ ਨੂੰ ਅਲਾਟ ਆ ਪਿੰਡ। ਸਾਰਾ ਸੱਤਿਆਨਾਸ਼ ਇਹਨਾਂ ਨੇ ਕਰਤਾ। ਪਹਿਲਾਂ ਝੋਨੇ ਤੇ ਬਰਬਾਦੀ ਇਹਨਾਂ ਕੀਤੀ, ਹੁਣ ਜਿਹੜੀ ਆ ਇਹ ਪੋਟਾਸ਼ ਦੀ ਕਰ ਰਹੇ ਆ। ਇਹ ਗੌਰਮੈਂਟ ਜਾਣ ਬੁੱਝ ਕੇ ਧੱਕਾ ਕਰ ਰਹੀ ਹੈ। ਅਸੀਂ ਆਪਣੀਆਂ ਜ਼ਮੀਨਾਂ ਨਹੀਂ ਛੱਡਣੀਆਂ ਚਾਹੁੰਦੇ।
ਨਹੀਂ, ਜਦੋਂ ਤੁਹਾਨੂੰ ਰੇਟ ਹੀ ਮਿਲ ਜੂ ਬਾਈ, ਹੁਣ ਕਿੰਨੇ ਰੁਪਏ ਮੰਗਦੇ ਤੁਸੀਂ?
ਅਸੀਂ ਕੁਛ ਵੀ ਨਹੀਂ ਮੰਗਦੇ। ਅਸੀਂ ਆਨੇ ਆ ਵੀ ਅਸੀਂ ਜ਼ਮੀਨ ਨਾ ਅੱਜ ਛੱਡੀਏ, ਨਾ ਅਸੀਂ ਕੱਲ੍ਹ ਛੱਡੀਏ, ਅਸੀਂ ਅੱਗੇ ਕਿੱਥੇ ਜਾਣਾ? ਸਾਡੀਆਂ ਤਿੰਨ ਪੀੜ੍ਹੀਆਂ ਤੇ ਪਹਿਲਾਂ ਬਰਬਾਦ ਹੋ ਗਈਆਂ। ਤੁਸੀਂ ਮੇਰੇ ਨਾਲ ਚੱਲ ਕੇ ਵੇਖੋ, ਮੇਰਾ ਡੇਅਰੀ ਦਾ ਕਿੱਤਾ ਨਾਲ 30 ਤੋਂ 40 ਲੱਖ ਰੁਪਈਆ ਮੈਂ ਇੱਥੇ ਲਾ ਚੁੱਕਿਆ। 1.5-2 ਕਿੱਲਿਆਂ ਦੇ ਵਿੱਚ ਮੈਂ ਆਪਣਾ ਸ਼ੈੱਡ ਲਾਇਆ। ਮੈਂ ਜੇ ਕੱਲ੍ਹ ਨੂੰ ਇਹ ਗੌਰਮੈਂਟ ਗੜਬੜ ਕਰਦੀ ਹੈ, ਮੈਂ ਇਹ ਲੈ ਕੇ ਕਿੱਥੇ ਜਾਊਂਗਾ?
ਇਹ ਤਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ। ਚੰਗੀਆਂ ਭਲੀਆਂ ਜ਼ਮੀਨਾਂ ਦੇ ਵਿੱਚ ਮਸਾਂ ਆਬਾਦ ਹੋਈਆਂ ਉਹਨਾਂ, ਅਸੀਂ ਹੁਣ ਰੋਟੀ ਖਾਣ ਲੱਗੇ ਆ। ਸਾਡੇ ਪਿਓ ਦਾਦੇ ਪੜਦਾਦੇ ਇਹ ਜ਼ਮੀਨਾਂ 'ਚ ਰੁਲ ਗਏ ਆ। ਹੁਣ ਜੇ ਅਸੀਂ ਰੋਟੀ ਖਾਣ ਲੱਗੇ ਆ ਤੇ ਸਾਡਾ ਇਹ ਗੌਰਮੈਂਟ ਸੱਤਿਆਨਾਸ਼ ਕਰਦੀ ਪਈ ਆ। ਕਿਹੜੀ ਸਰਕਾਰ ਆ? ਜੇ ਕੋਈ ਕਹਿ ਰਿਹਾ ਇਹ ਜੀ ਭਗਵੰਤ ਮਾਨ ਦੀ ਸਰਕਾਰ ਚੰਗੀ, ਕੋਈ ਸਰਕਾਰ ਚੰਗੀ ਨਹੀਂ ਸਾਡੇ ਲਈ ਤੇ ਸਾਡੀ ਜ਼ਮੀਨ ਪਹਿਲਾਂ।
ਤੇ ਬ੍ਰਦਰ, ਸਰਕਾਰ ਨੇ ਕਿੰਨੇ ਮੁਆਵਜ਼ਾ ਕਿਹਾ, ਕਿੰਨੇ ਕਿੱਲੇ ਦਾ ਕੋਈ ਗੱਲ ਹੋਈ?
ਨਹੀਂ, ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ। ਅਸੀਂ ਤੇ ਮੁਆਵਜ਼ੇ ਦੀ ਗੱਲ ਤੇ ਬਾਅਦ ਚ ਆਉਂਦੀ ਆ, ਜੇ ਅਸੀਂ ਜ਼ਮੀਨ ਚੋਂ ਬਾਹਰ ਹੋਵਾਂਗੇ ਤੇ ਫਿਰ ਹੀ ਬਾਹਰ ਆਉਂਦੀ ਆ ਨਾ ਇਹ ਮੁਆਵਜ਼ੇ ਦੀ ਗੱਲ।
ਇੱਕ ਖਬਰ ਆਈ ਸੀਗੀ ਸ਼ਾਇਦ ਜਿਹੜਾ ਹੈਗਾ ਕਈ ਚੈਨਲ ਤੇ ਚੱਲੀ ਵੀ ਜਿਹੜਾ ਹੈਗਾ ਕਿਸਾਨ 1.5 ਕਰੋੜ ਰੁਪਇਆ ਮੰਗਦਾ, ਪਤਾ ਨਹੀਂ ਤੁਹਾਡੀ ਸੀ, ਪਤਾ ਨਹੀਂ ਫਾਜ਼ਿਲਕਾ ਵਾਲੇ ਪਾਸੇ।
ਨਹੀਂ ਜੀ ਨਹੀਂ, ਸਾਡੇ ਇੱਥੋਂ ਕੋਈ ਕਿਸਾਨ ਇੱਕ ਵੀ ਤੁਸੀਂ ਵਿਖਾ ਦਿਓ ਕੋਈ ਕਿਸਾਨ ਆਪਣਾ, ਤੁਸੀਂ ਆਪ ਹੀ ਦੱਸੋ ਵੀ ਆਪਣਾ ਘਰ ਬਰਬਾਦ ਕਰਕੇ ਅਸੀਂ ਅੱਗੇ ਨੂੰ ਤੁਰ ਪਾਂਗੇ? ਭਾਵੇਂ ਕਰੋੜਾਂ ਰੁਪਈਆ ਮਿਲ ਜੇ ਸਾਨੂੰ, ਅਸੀਂ ਇਹ ਜ਼ਮੀਨ ਨਹੀਂ ਛੱਡਾਂਗੇ।
ਤੇ ਬਾਈ ਤੁਹਾਡਾ ਕੀ ਖਿਆਲ ਆ, ਤੁਹਾਡਾ ਦੂਜਾ ਪਿੰਡ ਆ, ਤੁਸੀਂ ਚਾਹੁੰਦੇ ਹੋ ਵੀ ਸਰਕਾਰ ਤੁਹਾਡੇ ਤੋਂ ਜ਼ਮੀਨਾਂ ਲੈ ਕੇ ਪਟਾਸ਼ ਕੱਢ ਲੇ ਜਾਂ ਕੀ ਚਾਹੁੰਦੇ ਹੋ?
ਨਹੀਂ ਜੀ, ਧੱਕੇ ਨਾਲ ਤਾਂ ਕੁਝ ਵੀ ਕਰ ਸਕਦੀ ਹੈ ਸਰਕਾਰ, ਧੱਕੇ ਨਾਲ ਕੁਝ ਮਰਜ਼ੀ ਕਰੀ ਜਾਵੇ, ਪਰ ਅਸੀਂ ਨਾ ਹੀ ਸਾਡੇ ਬੱਚੇ ਚਾਹੁੰਦੇ ਨੇ, ਨਾ ਹੀ ਸਾਡੇ ਬਜ਼ੁਰਗ ਚਾਹੁੰਦੇ ਨੇ ਵੀ ਅਸੀਂ ਇੱਥੋਂ ਉੱਠ ਕੇ, ਪਹਿਲਾਂ ਉੱਥੋਂ ਉੱਠ ਕੇ ਇੱਥੇ ਆਏ, ਇੱਥੋਂ ਉੱਠ ਕੇ ਹੁਣ ਕਿਤੇ ਹੋਰ ਜਾਈਏ।
ਜੀ।
ਫਿਰ ਤਾਂ ਸਾਡੀਆਂ ਲਾਸ਼ਾਂ ਹੀ ਹੈ ਜੀ, ਸਾਡੀਆਂ ਲਾਸ਼ਾਂ ਤੋਂ ਕਿਤੇ ਮਰਜ਼ੀ ਸਾਨੂੰ ਮਿੱਧਦੇ ਹੋਏ ਕਿਤੇ ਮਰਜ਼ੀ ਚਲੇ ਜਾਣ।
ਨਹੀਂ, ਪੰਜਾਬ ਦੇ ਵਿੱਚ ਜਿਵੇਂ ਬਹੁਤ ਜ਼ਿਆਦਾ ਹਨਾ ਮਤਲਬ ਬਾਹਰ ਜਾਣ ਦਾ ਟ੍ਰੈਂਡ ਹੈ ਹਨਾ, ਹੁਣ ਤੁਹਾਡੇ ਪਿੰਡਾਂ 'ਚ ਵੀ ਹੋਊਗਾ ਫਿਰ, ਤੇ ਬੱਚੇ ਤਾਂ ਕਹਿੰਦੇ ਹੋਣੇ ਚਲੋ ਠੀਕ ਆ ਯਾਰ ਤੇ ਵੀ ਬਾਹਰ ਜਾ ਵੜਾਂਗੇ।
ਇਹ ਤਾਂ ਮਿਹਨਤ ਹੀ ਹੈ ਨਾ ਜੀ, ਮਿਹਨਤ ਜੇ ਆਪਾਂ ਇੱਥੇ ਕਰਾਂਗੇ ਤਾਂ ਸਭ ਕੁਝ ਇੱਥੇ ਵੀ ਹੈਗੇ ਨੇ, ਤੇ ਜੇ ਆਪਾਂ ਬਾਹਰ ਜਾ ਕੇ ਵੀ ਮਿਹਨਤ ਕਰਨੀ, ਜੇ ਆਪਾਂ ਮਿਹਨਤ ਹੀ ਕਰਨੀ ਤਾਂ ਇੱਥੇ ਕਰਕੇ ਵੀ ਖਾਣੀ ਤਾਂ ਰੋਟੀਆਂ ਹੀ ਨਾ ਜੀ ਦੋ।
ਹਾਂ, ਹੁਣ ਪਟਾਸ਼ ਦਾ ਸੋਨੂੰ ਕਦੋਂ ਪਤਾ ਲੱਗਿਆ ਵੀ ਭਾਈ ਤੁਹਾਡੇ ਪਟਾਸ਼ ਆ ਯਾਰ?
ਸਾਨੂੰ ਤਾਂ ਜੀ 6ਵੇਂ 7ਵੇਂ ਮਹੀਨੇ 'ਚ 2024 'ਚ ਪਤਾ ਲੱਗਾ ਆਣ ਕੇ ਜੀ।
ਅੱਛਾ,
ਤੇ ਉਸ ਤੋਂ ਬਾਅਦ ਤੇ ਮੈਂ ਤਾਂ ਮਕਾਨ ਵੀ ਉਧਰ ਸਾਹਮਣੇ ਵੇਖੋ ਨਵਾਂ ਸ਼ੁਰੂ ਕੀਤਾ ਸੀ।
ਇੱਧਰ ਦਿਖਾ ਦੇ, ਇਹ ਬਾਈ ਦਾ ਮਕਾਨ ਹੈ।
ਹਾਂਜੀ,
ਅਸਲ ਵਿੱਚ ਤੁਸੀਂ ਦੇਖੋ ਜੇ ਨਾ ਮਹਿਲਾਂ ਵਰਗੀਆਂ ਕੋਠੀਆਂ ਨੇ ਇਹ ਸਾਰੇ ਪਿੰਡਾਂ ਦੀਆਂ, ਜੇ ਸਾਰੇ, ਕਿਉਂਕਿ ਇਹਨਾਂ ਨੂੰ ਕਹਿੰਦੇ ਵੀ ਢਾਣੀ, ਢਾਣੀ ਮਤਲਬ ਵੀ ਇੱਕ ਡੇਰਾ, ਚਲੋ ਮਾਝੇ ਵਾਲੇ ਪਾਸੇ ਡੇਰਾ ਕਹਿੰਦੇ, ਇਹ ਵੀ ਖਾਸ ਕਰਕੇ ਮਾਝੇ ਨੂੰ ਬਿਲੋਂਗ ਕਰਦੇ ਸੀਗੇ ਸਾਰੇ, ਪਾਕਿਸਤਾਨ ਚੋਂ ਉਜੜ ਕੇ ਆਏ ਆ, ਠੀਕ ਹੈ।
ਢਾਣੀ ਕਹਿੰਦੇ ਡੇਰੇ। ਹਾਂਜੀ ਹਾਂਜੀ, ਇੱਧਰ ਢਾਣੀਆਂ ਕਹਿੰਦੇ।
ਤੇ ਮਤਲਬ ਕੀ ਆ ਵੀ ਇਹਨਾਂ ਨੇ ਮਹਿਲਾਂ ਵਰਗੇ ਘਰ ਪਾਏ ਆ। ਪਹਿਲੀ ਗੱਲ ਇਹ ਕਹਿੰਦਾ ਬਾਈ ਮੈਂ ਘਰ ਪਾਈ ਜਾਂਦਾ, ਹੁਣ ਉਹ ਘਰ ਜਿਹੜਾ ਹੈਗਾ ਮਸਾਂ ਬਣਾਇਆ ਹੋਣਾ, ਠੀਕ ਆ, ਉਹ ਵੀ ਵਿੱਚੇ ਜਾ ਵੜੂ।
ਹਾਂਜੀ ਹਾਂਜੀ
ਬਾਈ ਦਾ ਦੇਖ ਲਓ 40-50 ਲੱਖ ਰੁਪਏ ਡੇਅਰੀ ਫਾਰਮਿੰਗ ਦਾ ਲਾਈ ਜਾਂਦੇ ਆ। ਚਲੋ ਸਰਕਾਰ ਕਹਿ ਦੂਗੀ ਮੰਨ ਲਓ ਇੱਥੋਂ ਉਜਾੜ ਕੇ ਪੈਸੇ ਦੇ ਕੇ ਤੋਰ ਤੇ, ਪਹਿਲੀ ਗੱਲ ਦੁਬਾਰਾ ਡੇਅਰੀ ਫਾਰਮ ਸ਼ੁਰੂ ਕਰਨ ਵਾਸਤੇ, ਜ਼ਿੰਦਗੀ ਦੁਬਾਰਾ ਨਵੇਂ ਸਿਰੋਂ ਸ਼ੁਰੂ ਕਰਨ ਵਾਸਤੇ ਕਿੰਨਾ। ਦੂਜੀ ਗੱਲ ਹੈ ਜਿਹੜੇ ਇਹ ਮੰਨ ਲਾ ਅੱਜ ਮਿਲੇ ਆ, ਠੀਕ ਆ, ਕਿਸੇ ਨੇ ਮੰਨ ਲਾ ਜਾ ਕੇ ਜਲੰਧਰ ਲੈ ਲਈ ਕਿ ਜ਼ਮੀਨ, ਕਿਸੇ ਨੇ ਬਠਿੰਡੇ ਲੈ ਲਈ, ਕਿਸੇ ਨੇ ਅੰਮ੍ਰਿਤਸਰ ਲੈ ਲਈ, ਇਹ ਤਾਂ ਫਿਰ ਉਹ ਵੀ ਸਾਰਾ ਕੁਝ ਨਿਬੜ ਜਾਣਾ।
ਹਾਂ, ਪਰਿਵਾਰ ਵਿਛੋੜਾ ਤੇ ਢਾਣੀਆਂ ਦਾ ਵਿਛੋੜਾ, ਜਿਹੜੀ ਹੁਣ ਸਾਡੇ ਇੱਕ ਦੂਜੇ ਨਾਲ ਮਿਲਵਰਤਨ ਬਣੀ ਹੈ, ਇਹ ਫਿਰ ਦੂਰ ਦੂਰ ਹੀ ਚਲੇ ਜਾਣਗੇ ਵੀ ਕਿਸੇ ਦੇ ਕੋਈ ਲਾਗੇ ਤਾਂ ਰਹਿ ਹੀ ਨਹੀਂ ਜਾਣਾ ਜੀ, ਵੀ ਕਿਸੇ ਨੂੰ ਇੰਨੀ ਜਗ੍ਹਾ ਕਿਤੇ ਇੱਕ ਪਿੰਡ ਦੇ ਵਿੱਚ ਇਕੱਠੀ ਨਹੀਂ ਆਪਾਂ ਨੂੰ ਮਿਲਣੀ ਵੀ।
ਇਹ ਸਾਰਾ ਪਿੰਡ ਹੀ ਪਾਕਿਸਤਾਨ ਵੱਲੋਂ ਜਦੋਂ ਆਇਆ, ਇਹ ਫੌਜੀਆਂ ਨੂੰ ਅਲਾਟ ਪਿੰਡ ਹੋਇਆ।
ਤੇ ਸਾਰਿਆਂ ਨੇ ਅਸੀਂ ਇਹਨੂੰ ਹੌਲੀ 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 ਹੌਲੀ, ਇਹ ਬਜ਼ੁਰਗ ਬੈਠੇ ਆ, ਇਹਨਾਂ ਨੂੰ ਜ਼ਿਆਦਾ ਪਤਾ, ਹੌਲੀ ਹੌਲੀ ਇਹਨਾਂ ਨੂੰ ਟਿੱਬਿਆਂ ਨੂੰ, ਇੱਥੇ ਕੋਈ ਟਾਈਮ ਇਹ ਦੱਸਦੇ ਸੀ ਵੀ ਇੱਥੇ ਪੋਲੀ ਹੁੰਦੀ ਸੀ, ਹੋਰ ਕੁਝ ਨਹੀਂ ਹੁੰਦਾ।
ਇਹ ਟਿੱਬੇ ਹੀ ਸੀ ਸਾਰੇ। ਪੋਲੀਆਂ
ਇਹ ਜਿਹੜੇ ਬਜ਼ੁਰਗ ਆ, ਇਹਨਾਂ ਨੇ ਆਪ ਬਲਦਾਂ ਦੇ ਨਾਲ ਵਾਹੀ ਕਰਕੇ ਇਹਨਾਂ ਨੇ ਹੁਣ ਸਾਨੂੰ ਜਿਹੜੀ ਤੀਸਰੀ ਪੀੜ੍ਹੀ ਆ, ਹੁਣ ਰੋਟੀ ਜੋਗੇ ਸਾਨੂੰ ਕੀਤਾ ਤੇ ਅਸੀਂ ਵੀ ਆਪਦੇ ਵੱਲੋਂ ਮਿਹਨਤ ਕਰਦੇ ਪਏ ਆ। ਪਰ ਗੌਰਮੈਂਟ ਜਿਹੜੀ ਆ, ਇੰਨਾ ਧੱਕਾ, ਇੰਨਾ ਧੱਕਾ, ਤੇ ਇਹਦੇ ਨਾਲੋਂ ਤਾਂ ਸਾਨੂੰ ਅਸੀਂ ਪਾਕਿਸਤਾਨ ਚੋਂ ਹੀ ਨਾ ਆਉਂਦੇ, ਇਹਦੇ ਨਾਲੋਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਸਾਨੂੰ ਇਸ ਗੌਰਮੈਂਟ ਨੇ ਤਾਂ ਬਰਬਾਦ ਕਰਕੇ ਰੱਖ ਦਿੱਤਾ।
ਨਹੀਂ ਬ੍ਰਦਰ, ਇੱਕ ਗੱਲ ਆ, ਤੁਹਾਡੇ ਠੇਕਾ ਕਿੰਨੇ ਨੂੰ ਆ?
ਠੇਕਾ ਸਾਡੇ ਹੈ ਜੀ 80-85 ਹਜ਼ਾਰ ਨੂੰ ਠੇਕਾ।
ਤੁਸੀਂ ਇਹਦਾ ਮਤਲਬ ਇਹ ਆ ਵੀ ਜਿਹੜੀਆਂ ਖੇਤੀਯੋਗ ਜ਼ਮੀਨਾਂ ਨੇ, ਬਹੁਤ ਉਪਜਾਊ ਜ਼ਮੀਨਾਂ।
ਬਹੁਤ ਉਪਜਾਊ ਆ ਜੀ। ਇੱਕ ਹਾਈਵੇ ਨਾਲ ਹੋ ਗਿਆ, ਨਹਿਰ ਨਾਲ ਹੋ ਗਈ, ਪਿੰਡ ਦਾ ਰੇਲਵੇ ਸਟੇਸ਼ਨ ਨਾਲ ਹੋ ਗਿਆ, ਤੇ ਹੁਣ ਇਹਤੋਂ ਵੱਧ ਕੀ ਸਾਨੂੰ ਚਾਹੀਦਾ?
ਤੁਸੀਂ
ਹਾਈਵੇ 2 ਕਿਲੋ ਵੱਧ ਤੋਂ ਵੱਧ 500-600 ਕਿਲੋਮੀਟਰ, 500-600 ਮੀਟਰ ਤੇ ਹੈ, ਤੇ ਅਸੀਂ ਇੱਥੋਂ ਉੱਠਦੇ ਹਾਂ, ਆਪਦਾ ਚੱਲ ਪੈਂਦੇ। ਪਹਿਲੀ ਗੱਲ ਤੇ ਆ, ਗੌਰਮੈਂਟ ਨੂੰ ਜੇ ਅਗਰ ਪੋਟਾਸ਼ ਮਿਲੀ ਆ ਤੇ ਪੋਟਾਸ਼ ਆਪਦਾ ਹੋਰ ਦੂਸਰੀ ਜਗ੍ਹਾ ਤੇ ਆਪਦਾ ਕਰੇ। ਇੱਥੇ ਸਾਡੇ ਜਿਹੜੀ ਉਪਜਾਊ ਜ਼ਮੀਨ ਆ, ਇਹ ਉਪਜਾਊ ਜ਼ਮੀਨ ਅਸੀਂ ਛੱਡ ਕੇ ਜਾਈਏ ਤੇ ਜਾਈਏ ਕਿੱਥੇ?
ਜਿਸ ਤਰ੍ਹਾਂ ਲਗਾਤਾਰ ਕਿਸਾਨ ਆਪਦੀਆਂ ਮੰਗਾਂ ਕਰਦੇ ਰਹੇ ਆ ਕਿ ਜਿਹੜਾ ਜੀ ਸਾਨੂੰ ਖੇਤੀ ਚੋਂ ਸੈਕਟਰ ਚੋਂ ਬਾਹਰ ਕੱਢਣਾ, ਉਹਦਾ ਚਾਹੇ ਭਾਵੇਂ ਤਰੀਕਾ ਇਹ ਹੋਵੇ ਕਿ ਤੁਹਾਨੂੰ ਜਿਹੜਾ ਮੰਡੀਆਂ ਦੇ ਵਿੱਚ ਝੋਨੇ 'ਚ ਰੋਲਿਆ ਜਾਵੇ ਵੀ ਯਾਰ ਲੋਕ ਕਹਿਣ ਯਾਰ ਇਹ ਕਿਹੜਾ ਵਿਕਦਾ, ਵੀ ਅੱਕ ਜਾਣਗੇ। ਜਦੋਂ ਵਿਕਿਆ ਨਹੀਂ ਤੇ ਜਦੋਂ ਬਾਅਦ ਦੇ ਵਿੱਚ ਇਹਨਾਂ ਨੇ ਤੁਹਾਨੂੰ ਥੈਲੀਆਂ 'ਚ ਪਾ ਪਾ ਕੇ ਦੇਣਾ, ਜਿਹੜੇ ਅੱਜ ਵੀ ਕਿਸਾਨਾਂ ਦਾ ਵਿਰੋਧ ਕਰਦੇ ਆ ਨਾ, ਕਿਉਂਕਿ ਇੱਕੋ ਹੀ ਸੈਕਟਰ ਹੈ ਜਿਹੜਾ ਮੰਨ ਲਾ ਤੁਸੀਂ ਸਾਰੇ ਚੀਜ਼ਾਂ ਬਿਨਾਂ ਡੰਗ ਲੈ ਜੂ ਯਾਰ, ਰੋਟੀ ਬਿਨਾਂ ਨਹੀਂ ਲੈਂਦਾ।
ਬਿਲਕੁਲ ਜੀ, ਬਿਲਕੁਲ ਨਹੀਂ ਲਈ।
ਨਹੀਂ ਲੈਂਦੇ।
ਠੀਕ ਹੈ, ਹੁਣ ਮੈਂ ਸਾਰੇ ਦੇਸ਼ਾਂ 'ਚ ਘੁੰਮਦਾ, ਕੈਨੇਡਾ, ਮੈਕਸੀਕੋ, ਸਾਰੀ ਦੁਨੀਆ ਦੇਖੀ ਵੀ ਜਨਤਾ ਕੱਲੀ ਡੱਬ ਰੋਟੀਆਂ ਮਗਰੀ ਤੁਰੀ ਫਿਰਦੇ, ਚਾਹੇ ਉਹਨੂੰ ਬਰਗਰ ਕਹਿ ਲਓ, ਚਾਹੇ ਉਹਨੂੰ ਪੀਜ਼ਾ ਕਹਿ ਲਓ, ਜੋ ਵੀ ਮਰਜ਼ੀ ਹੁੰਦੀ ਤਾਂ ਡੱਬ ਰੋਟੀ ਉਹਦੇ ਉੱਤੇ ਹੈ ਨਾ ਅਲੱਗ।
ਬਿਲਕੁਲ ਜੀ, ਬਿਲਕੁਲ
ਤੇ ਜਦੋਂ ਉਧਰਲੇ ਪਾਸੇ ਜਿਹੜਾ ਕਾਰਪੋਰੇਟ ਸੈਕਟਰ ਜਿਹੜਾ ਪੂਰਾ ਕਾਬਜ ਹੋ ਚੁੱਕਿਆ, ਅੱਜ ਇੱਥੇ ਆ, ਪਹਿਲਾਂ ਛੱਤੀਸਗੜ੍ਹ ਵਰਗੇ ਜਾਂ ਹੋਰ ਆਪਾਂ ਇਲਾਕੇ ਸੁਣਦੇ ਹੁੰਦੇ ਸੀ ਵੀ ਉੱਥੋਂ ਉਜਾੜ ਤੇ ਧੱਕੇ ਨਾਲ ਉਜਾੜ ਤੇ ਉਦੋਂ ਬਾਅਦ ਜਿਹੜਾ ਉਹਨਾਂ ਤੇ ਕਬਜ਼ਾ ਕਰ ਲਿਆ, ਜਦ ਕਿ ਆਹ ਜ਼ਮੀਨਾਂ ਖੇਤੀਯੋਗ ਨੇ, ਬਹੁਤ ਉਪਜਾਊ ਨੇ। ਠੀਕ ਹੈ, ਇਹਨਾਂ ਦੇ ਉੱਤੇ ਹਜ਼ਾਰਾਂ ਸਾਲ ਖੇਤੀ ਕੀਤੀ ਜਾ ਸਕਦੀ। ਸਭ ਤੋਂ ਵੱਡੀ ਗੱਲ ਮੈਂ ਦੱਸਦਾ ਤੁਹਾਨੂੰ ਸਾਰਿਆਂ ਨੂੰ ਕਿ ਇੱਕੋ ਇੱਕ ਇਲਾਕਾ ਪੰਜਾਬ ਦਾ ਜਿਹਦੇ ਵਿੱਚ ਪਾਣੀ ਸਿਰਫ 10-15 ਫੁੱਟ ਤੇ ਆ, ਹੈ ਨਾ ਬਾਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ, ਤੇ ਜੇਕਰ ਤੁਸੀਂ ਬਰਨਾਲੇ ਵਾਲੇ ਪਾਸੇ ਜਾਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਜਾਂ ਪੂਰੇ ਪੰਜਾਬ ਜਾਓਗੇ ਤਾਂ ਬੋਰ ਆ ਜਿਹੜੇ ਲਗਭਗ ਹਰ ਸਵਾਰ ਜਿਹੜਾ ਹੈਗਾ ਇੱਕ ਟੋਟਾ ਪਾਈਪ ਦਾ ਪਾਉਣਾ ਪੈਂਦਾ, ਪਾਣੀ 6-600, 700, 1000 1000 ਫੁੱਟ ਤੇ ਚਲਾ ਗਿਆ। ਜਿਹੜਾ ਸਭ ਤੋਂ ਉੱਚਾ ਇਲਾਕਾ ਜਿੱਥੇ ਪਾਣੀ ਵੀ ਭਰਮਾਰ ਆ, 15 ਫੁੱਟ ਤੇ ਆ, ਉਹ ਵੀ ਜਾਂ ਇੰਡਸਟਰੀ ਵਾਲੇ ਲੈ ਗਏ ਆ। ਨਾਲ ਇਹਨਾਂ ਨੇ, ਇਹਨਾਂ ਦੇ ਨਾਲ ਜਿਹੜੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ, ਜਿਵੇਂ ਬਾਈ ਨੇ ਨਾਲ ਇਹਨਾਂ ਨੇ ਭਾਰਤਮਾਲਾ ਦਾ ਪ੍ਰੋਜੈਕਟ ਕੱਢਤਾ, ਨਾਲ ਰੇਲਵੇ ਲਾਈਨ ਨੂੰ ਲੈ ਜਾਣਾ, 25 ਕਿੱਲੇ ਕਬਰ ਵਾਲਿਆਂ ਦਾ ਸਟੇਸ਼ਨ ਲੈ ਜਾਣਾ, ਨਾਲ ਜਿਹੜਾ ਹੈਗਾ ਪੁਲ ਲੈ ਜਾਣਾ। ਯਾਰ ਇਹ ਤਾਂ ਬਹੁਤ ਧੱਕਾ। ਖਾਸ ਕਰਕੇ ਮੈਂ ਅੱਡ ਅੱਡ ਜਿਹੜਾ ਹੈਗਾ ਉਮਰ ਦੇ ਬੰਦੇ ਨਾਲ ਗੱਲਬਾਤ ਤਾਂ ਕਰਨਾ ਚਾਹੁੰਦਾ ਕਿ ਤੁਹਾਨੂੰ ਪਤਾ ਲੱਗ ਜੇ। ਕਈ ਵਾਰੀ ਬੰਦੇ ਕਹਿੰਦੇ ਯਾਰ ਇਕੱਲੇ ਬਜ਼ੁਰਗ ਜੇ ਮਾਰੀ ਜਾਂਦੇ ਹਨਾ, ਮੁੰਡੇ ਤਾਂ ਕਹਿੰਦੇ ਹੁਣ ਚੱਕ ਦੇ ਮਸਾਂ ਦਾ ਲੋਟ ਆਇਆ, ਚੰਡੀਗੜ੍ਹ ਲਵਾਂਗੇ ਕੋਠੀ।
ਪਹਿਲੀ ਗੱਲ ਤੇ ਇਹ ਆ ਜੀ ਵੀ ਇਹ ਜਿਹੜਾ ਮੰਨ ਕੇ ਚੱਲੋ ਇੱਥੇ ਭਾਜਪਾ ਦੀ ਸਰਕਾਰ ਨਹੀਂ ਬਣਦੀ ਤੇ ਗੌਰਮੈਂਟ ਇੰਨਾ ਧੱਕਾ ਕਰਦੀ ਪਈ ਹੈ। ਹੁਣ 12-12 14-14 ਕਿਲੋ ਕੱਟ ਝੋਨੇ ਤੇ ਲੱਗਾ, ਕਿਸੇ ਸਰਕਾਰ ਨੇ ਨਹੀਂ ਗੱਲ ਕੀਤੀ ਵੀ ਤੁਹਾਨੂੰ ਬਈ ਕੱਟ ਕਿਉਂ ਲੱਗਾ। ਇੱਕ ਇੱਕ ਦਾਣਾ ਇੱਥੋਂ ਪੈਲੀ ਚੋਂ ਇਕੱਠਾ ਕਰਕੇ ਲਿਜਾਨੇ, ਜਦੋਂ ਅੱਗ ਲੱਗਦੀ ਉਦੋਂ ਗੌਰਮੈਂਟ ਨੂੰ ਪਤਾ ਲੱਗ ਜਾਂਦਾ। ਹੁਣ ਕਈ ਕਿਸਾਨ ਕਣਕ ਵਾਹੁੰਦੇ ਪਏ ਆ, ਜਿਹੜੀ ਪਰਾਲੀ ਕਰਕੇ ਸੁੰਡੀ ਪੈ ਚੁੱਕੀ ਆ, ਗੌਰਮੈਂਟ ਕਿਉਂ ਨਹੀਂ ਉਹਦੇ ਤੇ ਐਕਸ਼ਨ ਲੈਂਦੀ ਪਈ?
ਇੱਕ ਚਲੋ ਇਹ ਤਾਂ ਅੱਡ ਮੁੱਦਾ ਬਾਈ ਮੁੱਦਾ, ਜੇਕਰ ਮੈਂ ਤੁਹਾਡੀ ਗੱਲ ਕਰਾਂ, ਜੇ ਮੰਨ ਲਓ ਇਹ ਤੁਹਾਨੂੰ ਇਦਾਂ ਨਹੀਂ ਆਉਂਦਾ ਦਿਮਾਗ 'ਚ ਵੀ ਯਾਰ ਚਲੋ ਜੇ ਜ਼ਮੀਨ ਵੇਚੀ ਚੰਡੀਗੜ੍ਹ ਫਲੈਟ ਫਲੂਟ ਲੈ ਲਾਂਗੇ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਅਸੀਂ ਤਾਂ ਖੇਤੀ ਨਾਲ ਜੁੜੇ ਆ ਤੇ ਖੇਤੀ ਨਾਲ ਹੀ ਜੁੜੇ ਰਵਾਂਗੇ। ਸਾਨੂੰ ਹੋਰ ਧੰਦਾ ਹੀ ਕੋਈ ਨਹੀਂ ਆਉਂਦਾ। ਜੇ ਮੰਨ ਲਓ ਕੋਈ ਵੀ ਕਵੇ ਵੀ ਤੁਸੀਂ ਚੰਡੀਗੜ੍ਹ ਚਲੇ ਜਾਓ, ਚੰਡੀਗੜ੍ਹ ਜਾ ਕੇ ਅਸੀਂ ਰੇਹੜੀ ਲਾ ਲਾਂਗੇ, ਰੇਹੜੀ ਸਾਡੇ ਤੋਂ ਲੱਗਣੀ ਨਹੀਂ। ਅਸੀਂ ਤਾਂ ਖੇਤੀ ਕਰ ਸਕਦੇ ਹਾਂ, ਇਹੋ ਹੀ ਸਾਡਾ ਧੰਦਾ ਤੇ ਇਹੋ ਹੀ ਕਰਾਂਗੇ।
ਬਾਈ ਜੇ ਮੰਨ ਲਓ ਤੁਹਾਨੂੰ ਹੁਣ ਤੁਹਾਡਾ ਜ਼ਮੀਨ ਲੈ ਕੇ ਤੁਹਾਨੂੰ ਕੈਨੇਡਾ ਕਨੂਡਾ ਦੀ PR ਮਿਲ ਗਈ, ਵਧੀਆ ਨਜ਼ਾਰੇ ਨਹੀਂ ਯਾਰ ਉਧਰ ਤਾਂ ਲੋਕ ਕਿੰਨਾ।
ਨਹੀਂ ਨਹੀਂ ਬਾਈ, ਅਸੀਂ ਖੇਤੀ ਵਾਲੇ ਬੰਦੇ ਆ, ਅਸੀਂ PR ਤੋਂ ਕੀ ਲੈਣਾ, ਕੈਨੇਡਾ ਤੋਂ ਕੀ ਲੈਣਾ, ਕਰਨਾ ਤਾਂ ਕੰਮ ਹੈ। ਅਸੀਂ ਤਾਂ ਪਿੰਡਾਂ ਵਾਲੇ ਆ ਇੱਕ ਹਿਸਾਬ ਦੇ, ਪਿੰਡਾਂ ਵਾਲਿਆਂ ਨੇ ਕੀ ਕਰਨਾ ਹੁੰਦਾ ਬਾਈ ਕੰਮ।
ਹਾਂ ਬਾਈ ਯਾਰ ਇਹ ਜਿਵੇਂ ਤੁਹਾਡੀ ਦੋਨਾਂ ਦੀ ਸੋਚ ਹੈ ਕਿ ਤੁਹਾਡੇ ਸਾਰੇ ਪਿੰਡਾਂ ਦੇ ਨੌਜਵਾਨਾਂ ਦੀ ਸੋਚ ਹੈ, ਤੇ ਵਿੱਚ ਹੈਗੇ ਵੀ ਕਈ ਕਹਿੰਦੇ ਵੀ ਨਿਬੜਦੇ
ਨਹੀਂ
ਨਹੀਂ ਜੀ ਨਹੀਂ,
ਕੰਮ।
ਨਹੀਂ ਨਹੀਂ ਜੀ, ਸਾਡੇ
ਸਾਡੇ ਸਾਰੇ ਪਿੰਡ ਦੀ ਇਹੋ ਹੀ ਸੋਚ ਆ। ਨੌਜਵਾਨ ਪੀੜ੍ਹੀ ਭਾਵੇਂ ਕੋਈ ਵੀ ਆ, ਸਾਡੇ ਸਾਰੇ ਪਰਿਵਾਰ ਦੀ ਇਹੋ ਹੀ ਸੋਚ ਆ, ਪਿੰਡ ਪਰਿਵਾਰ ਦੀ ਤਰ੍ਹਾਂ ਉਹਦੀ ਸਾਰਿਆਂ ਦੀ ਇਹੀ ਸੋਚ ਆ ਵੀ ਜ਼ਮੀਨ ਅਸੀਂ ਨਹੀਂ ਛੱਡਾਂਗੇ। ਮਰਨ ਤੋਂ ਬਾਅਦ ਤੇ ਜ਼ਮੀਨ ਗੌਰਮੈਂਟ ਲੈ ਸਕਦੀ, ਉਵੇਂ ਅਸੀਂ ਨਹੀਂ ਛੱਡਾਂਗੇ
ਸੋ ਜਦੋਂ ਕੱਲ ਇੱਥੇ ਮੰਤਰੀ ਆਏ ਆ ਹਨਾ ਜਾਂ ਉਧਰ, ਉਦੋਂ ਫਿਰ ਵਿਰੋਧ ਦਰਜ ਕਰਾਇਆ ਸਾਰਿਆਂ ਨੇ।
ਜੀ। ਵਿਰੋਧ ਬਿਲਕੁਲ ਦਰਜ ਕਰਾਇਆ ਜੀ। ਉਹਨਾਂ ਦੇ ਕਹਿਣ ਮੁਤਾਬਕ ਵੀ ਅਸੀਂ ਇੱਕ ਛੋਟਾ ਜਿਹਾ ਬੋਰ ਕਰਨਾ ਚਾਹੁੰਦੇ ਹਾਂ, ਅਸੀਂ ਉਹਦੇ ਬੋਰ ਦੇ ਰਾਹੀਂ ਅਸੀਂ ਕਰਾਂਗੇ, ਪਰ ਉਹ ਅਸੀਂ ਨਹੀਂ ਕਰਨ ਦਿਆਂਗੇ। ਸਾਡੇ ਤੋਂ ਵੱਡੇ ਜਿਹੜੇ ਬਜ਼ੁਰਗ ਬੈਠੇ ਆ, ਉਹ ਆਪਣੀਆਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨਗੇ, ਜਿਵੇਂ ਕਿ ਕੱਲ੍ਹ ਗੱਲ ਹੋਈ ਹੈ, ਉਹ ਜੋ ਫੈਸਲਾ ਲੈਣਗੇ ਉਹ ਅਸੀਂ ਵੀ ਉਹਨਾਂ ਦੇ ਨਾਲ ਸਹਿਮਤ ਹਾਂ।
ਤੁਸੀਂ ਇੱਕ ਗੱਲ ਦੇਖ ਲਓ ਵੀ ਕਿਸਾਨੀ ਦੀ ਲੜਾਈ ਆ ਜਮਾਂ ਸਿਰੇ ਤੇ ਆ ਚੁੱਕੀ ਹੈ। ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜਾ ਇੱਕ ਪਾਸੇ ਤਾਂ ਜਿਹੜਾ ਆਪਾਂ ਗੱਲ ਕਰੀਏ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਜਾਰੀ ਹੈ MSP ਵਾਸਤੇ, ਦੂਜੇ ਪਾਸੇ 1300 ਕਿੱਲਾ ਜ਼ਮੀਨ ਦਾ ਅਕਵਾਇਰ ਹੋਣ ਦਾ ਵਾਸਤੇ ਮੰਤਰੀਆਂ ਨੇ ਗੇੜੇ ਮਾਰਨੇ ਸ਼ੁਰੂ ਹੋ ਗਏ, ਲਾਲ ਬੱਤੀ ਵਾਲੀਆਂ ਗੱਡੀਆਂ ਘੁੰਮਣ ਲੱਗ ਗਈਆਂ ਪਿੰਡਾਂ 'ਚ, ਠੀਕ ਹੈ।
ਬਿਲਕੁਲ ਜੀ, ਬਿਲਕੁਲ
ਤੀਜੇ ਪਾਸੇ ਬੱਲੋ ਵਾਲਾ ਬਠਿੰਡੇ ਵਾਲਾ ਪਾਸਾ ਜਿਹੜਾ ਉਗਰਾਹਾਂ ਵਾਲੇ ਧਰਨਾ ਲਾਈ ਬੈਠੇ ਆ, ਕਿਉਂਕਿ ਸਰਕਾਰ ਧੱਕੇ ਨਾਲ ਜਿਹੜਾ ਕਬਜ਼ਾ ਕਰਨ ਚਾਹੁੰਦੇ ਆ। ਮਤਲਬ 2000 ਆਉਣ ਵਾਲਾ ਜਿਹੜਾ ਸਮਾਂ ਨਾ, ਆਉਣ ਵਾਲਾ 2-3 ਸਾਲ, ਇਹ ਪੰਜਾਬ ਇੱਕ ਲੜਾਈ ਦਾ ਪਿੜ ਬਣ ਕੇ ਰਹਿ ਜਾਣਾ। ਕਾਰਨ ਹੈ ਜਿੱਥੇ ਕਿਸਾਨਾਂ ਤੇ ਸਰਕਾਰਾਂ ਦਾ ਲਗਾਤਾਰ ਤਕਰਾਰ ਜਿਹੜਾ ਹੈਗਾ ਵੱਧਦਾ ਰਹਿਣਾ, ਕਿਉਂਕਿ ਸਰਕਾਰਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਜਿਨ੍ਹਾਂ ਦੇ ਕਰਕੇ ਬਣਦੀਆਂ ਉਹਨਾਂ ਨੂੰ ਫਾਇਦਾ ਦੇਣਾ ਚਾਹੁੰਦੀਆਂ ਵੀ ਯਾਰ ਆਹ ਲਓ ਇੱਥੋਂ ਜੇ ਥੱਲਿਓਂ ਮੈਂ ਦੱਸੋ ਵੀ ਇਹਦੀ ਜ਼ਮੀਨ ਦੀ ਕੀਮਤ ਕਿੰਨੀ ਹੋਊਗੀ, ਕੋਈ ਸੋਚ ਸਕਦਾ? ਜਿੱਥੋਂ ਪਤਾ ਹੀ ਨਹੀਂ ਜੇ ਪੋਟਾਸ਼ ਹੈਗੀ ਹੈ ਮੰਨ ਲਓ ਨਿਕਲਿਆ ਹੀ, ਤਾਂ ਉਹਦਾ ਤਾਂ ਪਤਾ ਹੀ ਨਹੀਂ ਕਿੰਨਾ ਚਿਰ ਭੰਡਾਰ ਚੱਲਣਾ, ਕਿੰਨੇ
ਚੱਲਣਾ।
ਬਿਲਕੁਲ ਜੀ, ਬਿਲਕੁਲ।
ਖਰਬਾਂ ਡਾਲਰ ਆ, ਕੀ ਇਹ ਖਰਬਾਂ ਡਾਲਰ ਜਿਹੜੇ ਹੈਗੇ ਇਹਨਾਂ ਨੂੰ ਮਿਲਣਗੇ? ਨਹੀਂ, ਕਿਉਂਕਿ ਕਾਨੂੰਨ ਦੇ ਮੁਤਾਬਕ 3 ਫੁੱਟ ਤੋਂ ਥੱਲੇ ਸਾਡਾ ਹੀ ਕੁਛ ਨਹੀਂ, ਹੈਨਾ। ਸੋ
ਇਹਦਾ ਗੌਰਮੈਂਟ ਦੇ ਕਹਿਣ ਮੁਤਾਬਕ ਆ ਵੀ ਜਿੰਨੀ ਜ਼ਮੀਨ ਦੇ ਵਿੱਚ ਅਸੀਂ ਟਿਊਬਵੈੱਲ ਦਾ ਬੋਰ ਕਰਾਂਗੇ, ਉਹਦਾ ਅਸੀਂ ਠੇਕਾ ਦੇਵਾਂਗੇ, ਤੇ ਠੇਕੇ ਦੇ ਨਾਲ ਥੱਲਿਓਂ ਜ਼ਮੀਨ ਸਾਡੀ ਜੇ ਖਰਾਬ ਹੁੰਦੀ ਆ, ਅਸੀਂ ਉਹ ਬਿਲਕੁਲ ਨਹੀਂ ਅਸੀਂ ਹੋਣ ਦਿਆਂ।
ਸੋ ਮਤਲਬ ਭਰਾ ਮੇਰੇ, ਆਉਣ ਵਾਲਾ ਸਮਾਂ ਜਿਹੜਾ ਹੈਗਾ ਤੁਹਾਨੂੰ ਦਿਖਾਤਾ, ਖਾਸ ਕਰਕੇ ਕਬਰ ਵਾਲਾ, ਕਿਉਂਕਿ ਬਹੁਤ ਪੰਜਾਬ ਦਾ ਕੀ ਬਾਹਰ ਬੈਠੇ ਵੀ ਲੋਕ ਸੋਚਦੇ ਨੇ ਯਾਰ ਜਿੱਥੇ ਜ਼ਮੀਨ ਨਿਕਲਿਆ, ਜਿਹੜਾ ਪੋਟਾਸ਼ ਨਿਕਲਿਆ, ਉਹਨਾਂ ਦੇ ਪਿੰਡਾਂ ਦੇ ਲੋਕ ਬੜੇ ਖੁਸ਼ ਹੋਣਗੇ, ਇਹ ਆਮ ਛੱਡ ਕੇ ਕਹਿਣਗੇ ਕਿਤੋਂ ਹੋਰ ਲੈ ਲਾਂਗੇ। ਜਦ ਕਿ ਹੁਣ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਆ ਜਿਹੜੇ ਅਸਮਾਨ ਨੂੰ ਛੂਹ ਰਹੇ ਆ ਤੇ ਪੈਸਾ ਚੱਲ ਜਾਂਦਾ ਹੁੰਦਾ। ਜਿਵੇਂ ਇੱਕ ਕਹਾਵਤ ਆ ਸਾਡੇ ਪਿੰਡਾਂ ਵਾਲਿਆਂ ਦੇ, ਉਹ ਕਹਿੰਦਾ ਵੀ ਜ਼ਮੀਨ ਕਹਿੰਦੀ ਜੇ ਮੈਂ ਤੂੰ ਵੱਜ ਗਿਆ ਮੈਂ ਛਡਾ ਲੂੰ, ਪਰ ਜੇ ਮੈਂ ਵੱਜ ਗਈ ਤਾਂ ਤੂੰ ਛਡਾਈ ਨਹੀਂ ਜਾਣੀ।
ਨਹੀਂ ਛਡਾਈ।
ਸੋ ਭਰਾ ਮੇਰਿਓ, ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਿਸਾਨ ਯੂਨੀਅਨ ਸਾਥ ਦੇਣਗਾ, ਨੇੜੇ ਤੇੜੇ ਦੇ ਪਿੰਡ ਤੇ ਪੂਰੇ ਪੰਜਾਬ ਦੇ ਲੋਕ ਇਹਨਾਂ ਨਾਲ ਖੜਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।